ਆਖਿਰ ਕੌਣ ਹੈ ਅਰਵਿੰਦ ਕੇਜਰੀਵਾਲ ਦਾ ਜਵਾਈ? ਕਿਉਂ ਹੋ ਰਹੀ ਹੈ ਇੰਨੀ ਜ਼ਿਆਦਾ ਚਰਚਾ? ਕਿੰਨੀ ਜਾਇਦਾਦ ਦਾ ਮਾਲਕ ਹੈ? ਕਿੱਥੋਂ ਦੇ ਰਹਿਣ ਵਾਲੇ ਨੇ? ਅੱਜ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰਾਂਗੇ, ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਅਰਵਿੰਦ ਕੇਜਰੀਵਾਲ ਦੀ ਧੀ ਹਰਸ਼ਿਤਾ ਕੇਜਰੀਵਾਲ ਦਾ ਵਿਆਹ ਸੰਭਵ ਜੈਨ ਨਾਲ ਹੋਇਆ ਹੈ। ਮੀਡੀਆ ਰਿਪੋਰਟਾਂ ਅਨੁਸਾਰ ਇਹ ਵਿਆਹ ਦਿੱਲੀ ਦੇ ਕਪੂਰਥਲਾ ਹਾਊਸ ਵਿੱਚ ਹੋਇਆ। ਸਤਾਰਾਂ ਅਪ੍ਰੈਲ ਮਹਿੰਦੀ ਦੀ ਰਸਮ ਦਿੱਲੀ ਦੇ ਇੱਕ ਪੰਜ ਤਾਰਾ ਹੋਟਲ ਸੰਗਰੀਲਾ ਵਿੱਚ ਹੋਈ ਸੀ ਅਤੇ ਵੀਹ ਅਪ੍ਰੈਲ ਨੂੰ ਰਿਸੈਪਸ਼ਨ ਪਾਰਟੀ ਰੱਖੀ ਗਈ ਹੈ। ਵਿਆਹ ਵਿੱਚ ਬਹੁਤ ਘੱਟ ਲੋਕਾਂ ਨੂੰ ਸੱਦਾ ਦਿੱਤਾ ਗਿਆ ਸੀ, ਜਿਸ ਵਿੱਚ ਮੁੱਖ ਤੌਰ ਤੇ ਮਨੀਸ਼ ਸਿਸੋਦੀਆ ਆਪਣੀ ਪਤਨੀ ਨਾਲ ਅਤੇ ਮੁੱਖ ਮੰਤਰੀ ਭਗਵੰਤ ਮਾਨ ਆਪਣੀ ਪਤਨੀ ਨਾਲ ਸ਼ਾਮਲ ਸਨ। ਦਿੱਲੀ ਦੇ ਕਈ ਸੀਨੀਅਰ ਲੀਡਰ ਵੀ ਇਸ ਵਿਆਹ ਵਿੱਚ ਨਜ਼ਰ ਨਹੀਂ ਆਏ। ਹੁਣ ਗੱਲ ਕਰਦੇ ਹਾਂ ਸੰਭਵ ਜੈਨ ਦੀ। ਉਹ ਅਰਵਿੰਦ ਕੇਜਰੀਵਾਲ ਦੇ ਜਵਾਈ ਹਨ। ਉਹਨਾਂ ਦੀ ਕਮਾਈ ਅਤੇ ਪ੍ਰਾਪਰਟੀ ਬਾਰੇ ਕੋਈ ਠੋਸ ਜਾਣਕਾਰੀ ਜਨਤਕ ਤੌਰ ਤੇ ਉਪਲਬਧ ਨਹੀਂ ਹੈ। ਉਹ ਕਿੱਥੋਂ ਦੇ ਰਹਿਣ ਵਾਲੇ ਹਨ, ਇਸ ਬਾਰੇ ਵੀ ਸਪਸ਼ਟ ਜਾਣਕਾਰੀ ਨਹੀਂ ਮਿਲੀ ਹੈ। ਹਰਸ਼ਿਤਾ ਕੇਜਰੀਵਾਲ ਨੇ ਆਈ I T Delhi ਤੋਂ ਕੈਮੀਕਲ ਇੰਜੀਨੀਅਰਿੰਗ ਵਿੱਚ ਗ੍ਰੈਜੂਏਸ਼ਨ ਕੀਤੀ ਹੈ ਅਤੇ ਉਹ ਆਪਣੇ ਵਿਭਾਗ ਵਿੱਚ ਤੀਜੇ ਸਥਾਨ ਤੇ ਰਹੀ ਸੀ। ਸੰਭਵ ਜੈਨ ਵੀ ਆਈ I T Delhi ਵਿੱਚ ਉਹਨਾਂ ਦੇ ਬੈਚਮੇਟ ਸਨ। ਦੋਵੇਂ ਚੰਗੇ ਦੋਸਤ ਸਨ ਅਤੇ ਹੁਣ ਇਹ ਦੋਸਤੀ ਰਿਸ਼ਤੇ ਵਿੱਚ ਬਦਲ ਗਈ ਹੈ। ਵਿਆਹ ਤੋਂ ਪਹਿਲਾਂ ਹਰਸ਼ਿਤਾ ਕੇਜਰੀਵਾਲ ਗੁੜਗਾਉਂ ਵਿੱਚ ਨੌਕਰੀ ਕਰਦੀ ਸੀ। ਸੰਭਵ ਜੈਨ ਨੇ ਵੀ ਆਈ I T Delhi ਤੋਂ ਪੜ੍ਹਾਈ ਕੀਤੀ ਅਤੇ ਉਹ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸਨ। ਉਹ ਪਹਿਲਾਂ ਇੱਕ ਨਿੱਜੀ ਕੰਪਨੀ ਵਿੱਚ ਪ੍ਰੋਜੈਕਟ ਮੈਨੇਜਮੈਂਟ ਕੰਸਲਟੈਂਟ ਵਜੋਂ ਕੰਮ ਕਰ ਚੁੱਕੇ ਹਨ। ਹੁਣ ਸੰਭਵ ਜੈਨ ਅਤੇ ਹਰਸ਼ਿਤਾ ਕੇਜਰੀਵਾਲ ਨੇ ਮਿਲ ਕੇ ਇੱਕ ਸਟਾਰਟਅਪ ਸ਼ੁਰੂ ਕੀਤਾ ਹੈ, ਜਿਸ ਦਾ ਨਾਮ ਇੰਟਰੈਕਟ ਹੈ। ਇਹ ਇੱਕ A I artificial intelligence ਨਾਲ ਸੰਬੰਧਿਤ ਸਟਾਰਟਅਪ ਹੈ ਅਤੇ ਪੇਸ਼ਿਆਂ ਜੋ ਵੱਖ-ਵੱਖ ਸਟਰੀਮਾਂ ਅਤੇ ਪੇਸ਼ਿਆਂ ਵਿੱਚ ਕੰਮ ਕਰਦਾ ਹੈ। ਸੰਭਵ ਜੈਨ ਇਸ ਸਟਾਰਟਅਪ ਦੇ ਸੀ ਈ ਓ ਹਨ ਅਤੇ ਹਰਸ਼ਿਤਾ ਵੀ ਉਹਨਾਂ ਦੇ ਨਾਲ ਕੰਮ ਕਰ ਰਹੀ ਹੈ। ਸੰਭਵ ਜੈਨ ਇੱਕ ਚੰਗੇ ਪਰਿਵਾਰ ਤੋਂ ਆਉਂਦੇ ਹਨ ਅਤੇ ਉਹਨਾਂ ਕੋਲ ਚੰਗੀ ਜਾਇਦਾਦ ਹੈ। ਉਹਨਾਂ ਨੇ ਪਹਿਲਾਂ ਲੰਡਨ ਉਹਨਾਂ ਪਹਿਲਾਂ ਲੰਡਨ ਇੰਗਲੈਂਡ ਦੀ ਇੱਕ ਉਹਨਾਂ ਨੇ ਪਹਿਲਾਂ ਲੰਡਨ ਇੰਗਲੈਂਡ ਦੀ ਇੱਕ ਕੰਸਲਟਿੰਗ ਕੰਪਨੀ ਉਹਨਾਂ ਨੇ ਪਹਿਲਾਂ ਲੰਡਨ ਇੰਗਲੈਂਡ ਦੀ ਇੱਕ ਕੰਸਲਟਿੰਗ ਕੰਪਨੀ ਐਲ ਏ ਕੇ ਵਿੱਚ ਡੇਢ ਸਾਲ ਕੰਸਲਟੈਂਟ ਵਜੋਂ ਕੰਮ ਕੀਤਾ, ਜਿਸ ਤੋਂ ਬਾਅਦ ਉਹਨਾਂ ਨੇ ਅਮਰੀਕਾ ਦੀ ਇੱਕ ਬਲੈਕਸਟੋਨ ਨਾਮ ਦੀ ਕੰਪਨੀ ਵਿੱਚ ਢਾਈ ਸਾਲ ਕੰਮ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਆਪਣਾ ਸਟਾਰਟਅਪ ਇੰਟਰੈਕਟ ਸ਼ੁਰੂ ਕੀਤਾ। ਸੰਭਵ ਜੈਨ ਦੇ ਮਾਤਾ-ਪਿਤਾ ਦੋਵੇਂ ਚੰਗੀ ਤਰ੍ਹਾਂ ਪੜ੍ਹੇ ਲਿਖੇ ਹਨ। ਹਰਸ਼ਿਤਾ ਅਤੇ ਸੰਭਵ ਇੱਕ ਦੂਜੇ ਨੂੰ ਪਹਿਲਾਂ ਤੋਂ ਜਾਣਦੇ ਸਨ, ਕਿਉਂਕਿ ਉਹ ਕਾਲਜ ਵਿੱਚ ਇਕੱਠੇ ਪੜ੍ਹਦੇ ਸਨ ਅਤੇ ਹੁਣ ਉਹਨਾਂ ਦਾ ਵਿਆਹ ਹੋ ਗਿਆ ਹੈ। ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤਾਂ ਤੁਸੀਂ ਇਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ।